ਇਹ ਮਾਮਲਾ ਜੀ ਪਿਛਲੇ ਲੰਮੇ ਸਮੇਂ ਤੋਂ ਪਿੰਡ ਦੇ ਲੋਕ ਜਿਹੜਾ ਬੀਪੀਓ ਨੂੰ ਮਿਲ ਕੇ ਆ ਰਹੇ ਨੇ ਤੇ ਆਪਣਾ ਡੀਈਓ ਨੂੰ ਮਿਲੇ, ਮੋਹਾਲੀ ਬੋਰਡ ਨੂੰ ਮਿਲੇ ਤੇ ਇੱਥੋਂ ਦੇ ਜਿਹੜੇ ਪਹਿਲਾਂ ਮੰਤਰੀ ਰਹਿ ਚੁੱਕੇ ਨੇ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਤੱਕ ਵੀ ਅਪਰੋਚ ਕਰੀ ਸੀ। ਇਹਨਾਂ ਦੀ ਮੰਗ ਇਹ ਆ ਕਿ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਆ, ਇੱਥੇ ਕਰੀਬ ਸੱਤਰ ਦੇ ਅ, ਬੱਚੇ ਜਿਹੜੇ ਵਿਦਿਆਰਥੀ ਪੜ੍ਹਦੇ ਨੇ, ਪਰ ਉਹਨਾਂ ਨੂੰ ਪੜ੍ਹਾਉਣ ਵਾਸਤੇ ਪਿਛਲੇ ਇੱਕ ਸਾਲ ਤੋਂ ਇੱਥੇ ਇੱਕ ਹੀ ਟੀਚਰ ਜਿਹੜਾ ਤਿੰਨ ਡਿਊਟੀ ਤੇ ਆਉਂਦਾ। ਉਹ ਵੀ ਟੀਚਰ ਆ ਜਿਹੜਾ ਹਰਿਆਣੇ ਤੋਂ ਜਿਹੜਾ ਪ੍ਰੋਵਾਈਡ ਕਰਾਇਆ ਹੋਇਆ ਸਰਕਾਰ ਨੇ, ਉਹ ਇੱਥੋਂ ਦਾ ਪੰਜਾਬ ਦਾ ਟੀਚਰ ਨਹੀਂ ਹੈ। ਤੇ ਦੂਸਰੀ ਗੱਲ ਇਹ ਆ ਵੀ ਬੱਚਿਆਂ ਨੂੰ ਪੜ੍ਹਨ ਵੇਲੇ ਵੀ ਸਮੱਸਿਆ ਆਉਂਦੀ ਆ, ਕਿਉਂ ਸਾਡੇ ਸਾਰੇ ਜਿਹੜੇ ਇੱਥੇ ਜ਼ਿਆਦਾ ਅ, ਪੰਜਾਬੀ ਬੋਲਦੇ ਨੇ ਤੇ ਇੱਥੇ ਕੋਈ ਵੀ ਪੰਜਾਬੀ ਦਾ ਜਿਹੜਾ ਇੱਥੇ ਟੀਚਰ ਨਹੀਂ ਹੈਗਾ ਵੀ ਜੋ ਪੰਜਾਬੀ ਪੜ੍ਹਾ ਸਕਦਾ ਹੋਵੇ। ਦੂਸਰਾ, ਇਸ ਤੋਂ ਅੱਕ ਕੇ ਪਿੰਡ ਦੇ ਲੋਕਾਂ ਨੇ ਜਿਹੜਾ ਇਸ ਦਾ ਗੇਟ ਬੰਦ ਕਰਿਆ ਅੱਜ, ਤੇ ਇਹ ਤਾਲਾ ਉਦੋਂ ਹੀ ਖੁੱਲੂਗਾ ਜਦੋਂ ਇੱਥੇ ਪ੍ਰਸ਼ਾਸਨ ਅਧਿਕਾਰੀ ਆਣ ਕੇ ਸਾਡੇ ਨਾਲ ਗੱਲਬਾਤ ਕਰਨਗੇ। ਦੂਸਰਾ, ਇੱਥੇ ਭਗਵੰਤ ਮਾਨ ਸਰਕਾਰ ਤੇ ਹਰਜੋਤ ਸਿੰਘ ਬੈਂਸ ਜਿਹੜੇ ਸਾਡੇ ਸਿੱਖਿਆ ਮੰਤਰੀ ਨੇ, ਇਹ ਵੱਡੇ ਵੱਡੇ ਦਾਅਵੇ ਕਰ ਰਹੇ ਕਿ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆ ਰਹੇ ਹਾਂ, ਜਿਹੜਾ ਅਸੀਂ ਦਿੱਲੀ ਦਾ ਮਾਡਲ ਲਾਗੂ ਕਰਿਆ, ਅਸੀਂ ਐਮੀਨੈਂਸ ਸਕੂਲ ਜਿਹੜੇ ਖੋਲ੍ਹੇ ਨੇ। ਇਹ ਸਭ ਦਾਅਵੇ ਜਿਹੜੇ ਖੋਖਲੇ ਨੇ, ਇਹ ਸਿਰਫ ਵੋਟਾਂ ਲੈਣ ਤੱਕ ਸੀਮਤ ਨੇ। ਜੇ ਅਸੀਂ ਪਿੰਡਾਂ ਦੇ ਵਿੱਚ, ਇਹ ਤਾਂ ਸਿਰਫ ਦੁੱਲੜ ਪਿੰਡ ਦੀ ਉਦਾਹਰਨ ਆ, ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਕਿਸੇ ਵੀ ਸਕੂਲ ਦੇ ਵਿੱਚ ਪ੍ਰੋਪਰ ਨਾ ਤਾਂ ਟੀਚਰ ਹੋਣਗੇ, ਉੱਥੇ ਖਾਲੀ ਅਸਾਮੀਆਂ ਪਈਆਂ ਨੇ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਸਤੇ, ਤੇ ਨਾ ਸਕੂਲ ਦੇ ਵਿੱਚ ਪੀਅਨ ਭਰਤੀ ਕਰੇ ਨੇ, ਨਾ ਉਹ ਕੋਈ ਉੱਥੇ ਸਫਾਈ ਸੇਵਕਾਂ ਦੀ ਜਿਹੜੀ ਭਰਤੀ ਕਰੀ ਹੋਈ ਆ। ਪੰਜਾਬ ਦੇ ਸਾਰੇ ਸਕੂਲ ਜਿਹੜੇ ਖਾਲੀ ਦੇ ਖਾਲੀ ਪਏ ਨੇ।
ਲਗਭਗ ਦਵਿੰਦਰ ਜੀ, ਕਿੰਨੇ ਟਾਈਮ ਤੋਂ ਤੁਸੀਂ ਪਿੰਡ ਦੇ ਲੋਕ ਹੋ, ਤੁਸੀਂ ਆਖਿਰ ਪਿੰਡ ਦੇ ਨੁਮਾਇੰਦੇ ਹੋ, ਜਦੋਂ ਇਲੈਕਸ਼ਨ ਆਉਂਦੇ ਨੇ ਤੁਹਾਨੂੰ ਕੋਈ ਵਾਅਦੇ ਵੂਦੇ ਕਰਕੇ ਇਦਾਂ ਦਾ ਕੁਝ ਨਹੀਂ ਕਿਹਾ ਜਾਂਦਾ?
ਦੇਖੋ, ਵਾਅਦੇ ਤਾਂ ਪਹਿਲਾਂ ਵੀ ਸਰਕਾਰ ਨੇ ਕਰੇ ਸੀ ਜਦੋਂ ਇਲੈਕਸ਼ਨ ਆਏ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਬਾਈ ਦੇ ਵਿੱਚ ਸਰਕਾਰ ਬਣੀ ਹੈ, ਇੱਕੀ ਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੰਜਾਬ ਦੇ ਵਿੱਚ ਜਿਹੜੀ ਇੱਕ ਸਿੱਖਿਆ ਕ੍ਰਾਂਤੀ ਲਿਆਵਾਂਗੇ, ਤੇ ਉਹ ਅਸੀਂ ਕ੍ਰਾਂਤੀ ਅੱਜ ਪਿੰਡਾਂ ਦੇ ਵਿੱਚ ਦੇਖ ਰਹੇ ਹਾਂ ਕਿ ਸਵੇਰੇ ਨੌਂ ਵਜੇ ਦੇ ਇੰਨੀ ਠੰਡ ਦੇ ਵਿੱਚ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਬਾਹਰ ਬੈਠੇ ਨੇ, ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਹਜੇ ਤੱਕ ਆਣ ਕੇ ਇਹ ਨਹੀਂ ਪੁੱਛਿਆ ਵੀ ਤੋ ਇਹਦਾ ਕਾਰਨ ਕੀ ਆ ਵੀ ਬੱਚੇ ਕਿਉਂ ਬੈਠੇ ਨੇ। ਸਿਰਫ ਉਹਨਾਂ ਨੇ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਲੋਕਾਂ ਨੂੰ ਲਾਰੇ ਲਾਏ ਜਾਂਦੇ ਨੇ ਵੀ ਅਸੀਂ ਤੁਹਾਡੇ ਨਾਲ ਆਹ ਵਾਅਦਾ ਕਰਾਂਗੇ, ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ। ਉਸ ਤੋਂ ਬਾਅਦ ਸਿਰਫ ਨਾ ਤਾਂ ਇੱਥੇ ਮੰਤਰੀ ਦਿਖਦੇ ਨੇ ਤੇ ਨਾ ਹੀ ਜਿਹੜੇ ਵੋਟਾਂ ਲੈਣ ਵਾਲੇ ਉਹ ਲੋਕ ਦਿਖਦੇ ਨੇ।
ਸਕੂਲ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਹਫ਼ਤੇ ਬਾਅਦ ਟੀਚਰ ਬਦਲਣ ਦਾ ਸਾਨੂੰ ਇੱਕ ਟੀਚਰ ਦਿੱਤਾ, ਉਹ ਵੀ ਟੀਚਰ ਸਾਡਾ ਨਹੀਂ ਆਉਂਦਾ ਹੈਗਾ। ਕਈ ਵਾਰੀ ਆ ਜਾਂਦਾ, ਕਈ ਵਾਰੀ ਹਫ਼ਤਾ ਹਫ਼ਤਾ ਆਉਂਦੇ ਵੀ ਨਹੀਂ ਹੈਗੇ, ਕਿਉਂ ਉਹਨਾਂ ਕੋਲ ਵੀ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਆਹ ਗਰੀਬ ਬੱਚਿਆਂ ਦੇ, ਜ- ਲੋਕਾਂ ਦੇ, ਸਾਡੇ ਕਿਸਾਨ ਵੀਰਾਂ ਦੇ, ਗਰੀਬ ਤਬਕੇ ਦੇ ਬੱਚੇ ਸਕੂਲ 'ਚ ਪੜ੍ਹਦੇ ਨੇ। ਇਹ ਸਰਕ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਫੀਸਾਂ ਦੇ ਕੇ ਨਹੀਂ ਪੜ੍ਹਾ ਸਕਦੇ। ਇਸ ਕਰਕੇ ਵੀ ਸਾਡੇ ਸਕੂਲਾਂ ਦੇ ਵਿੱਚ ਟੀਚਰ ਕਮ ਤੋਂ ਕਮ, ਜੇ ਪੰਜ ਕਲਾਸਾਂ ਨੇ ਟੀਚਰ ਸਕੂਲ ਦੇ ਵਿੱਚ, ਪ- ਪੰਜ ਕਲਾਸਾਂ ਨੇ ਤਾਂ ਪੰਜ ਟੀਚਰ ਤਾਂ ਪੱਕੇ ਹੋਣੇ ਚਾਹੀਦੇ ਨੇ। ਇਸ ਕਰਕੇ ਹਰ ਇੱਕ ਕਲਾਸ ਨੂੰ ਹਰ ਇੱਕ ਟੀਚਰ ਪੜ੍ਹਾ ਸਕੇ।
ਅੱਜ ਸਾਡੀ ਭਰਤੀ ਨੂੰ ਤੇਈ ਚੌਂਹਠ ਨੂੰ ਆਈ ਨੂੰ ਪੰਜ ਸਾਲ ਹੋ ਗਏ ਤੇ ਉਨਾਹਠ ਚੁਰਾਨਵੇਂ ਨੂੰ ਤੀਜਾ ਸਾਲ ਹੋ ਗਿਆ। ਇਹ ਸਰਕਾਰਾਂ ਦੇ ਝੂਠੇ ਲਾਰਿਆਂ ਕਰਕੇ ਅੱਜ ਤੱਕ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਸਾਡੀ ਅਸੀਂ ਹਰ ਜਗ੍ਹਾ ਤੇ ਪੁਕਾਰ ਲਗਾ ਕੇ ਦੇਖ ਲਈ, ਸਾਡੀ ਨਾ ਤਾਂ ਸਾਨੂੰ ਮੁੱਖ ਮੰਤਰੀ ਮਿਲਦਾ, ਸਿੱਖਿਆ ਮੰਤਰੀ ਮਿਲਦਾ, ਉੱਥੇ ਸਾਨੂੰ ਲਾਰਾ ਮਿਲਦਾ ਹੈ। ਇਹ ਲਾਰਿਆਂ ਦੀ ਸਰਕਾਰ, ਜਿਹੜੀ ਚੁਟਕਲਿਆਂ ਦੀ ਸਰਕਾਰ ਨੂੰ ਅਸੀਂ ਸੱਤਾ ਤੇ ਲਿਆ ਕੇ ਬਿਠਾਤਾ। ਅੱਜ ਸਾਨੂੰ ਇਹ ਸਾਡੀਆਂ ਭੈਣਾਂ ਦੀ ਆਹ ਜਿਹੜੀ ਸਰਕਾਰ ਆਈ ਸੀ, ਕਹਿੰਦੀ ਸਾ- ਅਸੀਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ। ਆਹ ਦੇਖੋ, ਕਹਿੰਦੇ ਸੀ ਭਰਾਵਾਂ ਦੇ ਪੱਗਾਂ ਨਹੀਂ ਰੁਲਣ ਦੇਵਾਂਗੇ, ਕਿਸੇ ਨੂੰ ਖਰੋਚ ਨਹੀਂ ਆਉਣ ਦੇਵਾਂਗੇ। ਅੱਜ ਇਹ ਜਿਹੜੇ ਆਪ ਦੇ ਰੱਖੇ ਹੋਏ ਨੇ ਮੁਲਾਜ਼ਮ ਚਮਚੇ, ਇਹਨਾਂ ਨੂੰ ਸਾ- ਇਹਨਾਂ ਦਾ ਜ਼ੋਰ ਸਾਡੇ ਤੇ ਲਗਾ ਰਹੇ ਨੇ। ਸਾਡਾ ਕੀ ਕਸੂਰ ਹੈ, ਦੱਸ ਦੋ। ਪੰਜ ਸਾਲ ਦਾ ਅਸੀਂ ਭੀਖ ਮੰਗ ਰਹੇ ਹਾਂ ਵੀ ਸਾਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣ।